ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਵਾਰਸ ਪੰਜਾਬ ਸੰਸਥਾ ਦੇ ਮੁਖੀ ਭਾਈ Amritpal singh ਅਤੇ ਸਾਥੀਆਂ ਦੇ ਪਰਿਵਾਰਕ ਮੈਂਬਰ ਅੱਜ ਪਹੁੰਚੇ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹਰਾਂ ਦੇ ਨਾਲ ਮੁਲਾਕਾਤ ਕਰਨ, ਕਿਉਂਕਿ ਪੰਦਰਾਂ ਦਿਨ ਹੋ ਚੁੱਕੇ ਨੇ ਜੇਲ੍ਹ ਦੇ ਵਿੱਚ ਭੁੱਖ ਹੜਤਾਲ ਜਾਰੀ ਹੈ। ਇਸ ਤੋਂ ਇਲਾਵਾ ਬਾਈ ਤਰੀਕ ਤੋਂ ਪਰਿਵਾਰਾਂ ਵੱਲੋਂ ਵੀ ਸ੍ਰੀ ਦਰਬਾਰ ਸਾਹਿਬ ਨੂੰ ਜਾਂਦੇ ਵਿਰਾਸਤੀ ਮਾਰਗ ਤੇ ਭੁੱਖ ਹੜਤਾਲ ਦੇ ਨਾਲ ਧਰਨਾ ਸ਼ੁਰੂ ਕੀਤਾ ਗਿਆ ਸੀ, ਪਰ ਹਾਲੇ ਤੱਕ ਸਰਕਾਰ ਵੱਲੋਂ ਇੱਕ ਪਰਸੈਂਟ ਵੀ ਸੰਜੀਦਗੀ ਜਿਹੜੀ ਹੈ ਨਹੀਂ ਦਿਖਾਈ ਗਈ। ਤਾਂ ਅੱਜ ਪਰਿਵਾਰ ਪਹੁੰਚੇ ਨੇ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨਾਲ ਗੱਲਬਾਤ ਕਰਾਂਗੇ। ਮੌਜੂਦਾ ਹਾਲਾਤਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਬਿਲਕੁਲ ਜਿਹੜੀ ਉੱਨੀ ਸੌ ਚੁਰਾਸੀ ਤੋਂ ਝਾਤ ਮਾਰ ਲਈਏ, ਸੰਤਾਲੀ ਤੋਂ ਬਾਅਦ ਜਿਹੜੀ ਲਗਾਤਾਰ ਸਿੱਖ ਵਿਰੋਧੀ ਮਾਨਸਿਕਤਾ ਨਜ਼ਰ ਆ ਰਹੀ ਸੀ, ਇੰਜ ਲੱਗ ਰਿਹਾ ਹੋਰ ਜ਼ਿਆਦਾ ਵੱਧ ਚੁੱਕੀ ਹੈ।
ਮੈਂ ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਪੁੱਜਿਆ, ਮੈਂ ਪਰਿਵਾਰਾਂ ਨੂੰ ਮਿਲਿਆ, ਸੁਣ ਕੇ ਹੈਰਾਨ ਹਾਂ ਵੀ ਇਹਨਾਂ ਨੂੰ ਦਸ ਦਿਨ ਹੋ ਗਏ ਬੈਠਿਆਂ, ਸਰਕਾਰ ਦੇ ਕਿਸੇ ਨੁਮਾਇੰਦੇ ਨੇ ਜਾਂ ਪ੍ਰਸ਼ਾਸਨ ਦੇ ਕਿਸੇ ਅਧਿਕਾਰੀ ਨੇ ਇਹਨਾਂ ਨਾਲ ਕੋਈ ਗੱਲਬਾਤ ਕਰਨ ਦਾ ਯਤਨ ਨਹੀਂ ਕੀਤਾ ਕਿ ਇਹ ਰਸਤੇ 'ਤੇ ਬੈਠੇ ਨੇ, ਕਿਉਂ ਬੈਠੇ ਨੇ, ਕਿਵੇਂ ਬੈਠੇ ਨੇ, ਕੀ ਇਹਨਾਂ ਦੀਆਂ ਮੰਗਾਂ ਅਤੇ ਮੰਨਣੀਆਂ ਚਾਹੀਦੀਆਂ, ਨਹੀਂ ਚਾਹੀਦੀਆਂ, ਉਹ ਤਾਂ ਬਾਅਦ ਦੀਆਂ ਗੱਲਾਂ ਨੇ। ਘੱਟੋ ਘੱਟ ਘੱਟੋ ਘੱਟ ਹਾਲ ਚਾਲ ਜਾਣਨਾ, ਇਹਨਾਂ ਨੂੰ ਪੁੱਛਣਾ ਵੀ ਕੀ ਤੁਸੀਂ ਬੈਠੇ ਆ, ਪਰਪਸ ਕੀ ਹੈ, ਇਹ ਬਿਲਕੁਲ ਵੀ ਨਹੀਂ ਹੋਇਆ। ਸਰਕਾਰ ਜਿਵੇਂ ਇਹਨਾਂ ਨੂੰ ਦੇਖ ਕੇ ਅੱਖਾਂ ਮੀਚ ਗਈ ਹੈ ਜਾਂ ਕੰਨਾਂ ਮੁੰਦ ਲਏ ਨੇ, ਇਸ ਤਰ੍ਹਾਂ ਜਿਹੜਾ ਉਹ ਜਾਪਦਾ ਪ੍ਰਤੀਤ ਹੁੰਦਾ ਹੈ। ਕਿਤੇ ਨਾ ਕਿਤੇ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਜਿਹੜੀ ਸਿੱਖ ਵਿਰੋਧੀ ਮਾਨਸਿਕਤਾ ਉੱਭਰੀ ਹੈ ਜਾਂ ਉਭਾਰੀ ਜਾ ਰਹੀ ਹੈ, ਖਾਸ ਤੌਰ 'ਤੇ ਸਰਕਾਰਾਂ ਵੱਲੋਂ, ਕਿਤੇ ਕਿਸਾਨੀ ਅੰਦੋਲਨ ਦੇ ਵਿੱਚ ਸਿੱਖ ਨੌਜਵਾਨਾਂ ਨਾਲ ਧੱਕਾ ਕਰਕੇ, ਕਿਸਾਨਾਂ ਨਾਲ ਧੱਕਾ ਕਰਕੇ, ਅਤੇ ਕਿਤੇ ਇੱਥੇ ਵਿਰਾਸਤੀ ਮਾਰਗ 'ਤੇ ਬੈਠਿਆਂ ਨੂੰ ਅਣਗੌਲਿਆਂ ਕਰਕੇ, ਮੈਨੂੰ ਲੱਗਦਾ ਕਿ ਇਹ ਸਾਰੀ ਵੋਟ ਪੋਲਰਾਈਜੇਸ਼ਨ ਦੀ ਰਾਜਨੀਤੀ ਹੋ ਰਹੀ ਹੈ ਵੀ ਜਿੰਨਾ ਸਿੱਖਾਂ ਨੂੰ ਅਸੀਂ ਦਬਾਵਾਂਗੇ, ਸਿੱਖਾਂ ਨੂੰ ਅਸੀਂ ਇਗਨੋਰ ਮਾਰਾਂਗੇ, ਸ਼ਾਇਦ ਗੈਰ ਸਿੱਖਾਂ ਦੀ ਵੋਟ ਜਿਹੜੀ ਉਹ ਨਹੀਂ ਸਾਡੇ ਦੁਆਲੇ ਇਕੱਠੀ ਹੋਊਗੀ। ਇਹ ਨੈਤਿਕਤਾ ਨਹੀਂ ਹੈ ਕਿ ਵੋਟ ਨੂੰ ਪੋਲਰਾਈਜ਼ ਕਰਨ ਦੇ ਲਈ ਤੁਸੀਂ ਇੱਕ ਫਿਰਕੇ ਨੂੰ, ਤੁਸੀਂ ਇੱਕ ਕੌਮ ਨੂੰ ਦਬਾਉਂਦੇ ਹੋ, ਉਹਨਾਂ ਦੀਆਂ ਵਾਜਬ ਜਿਹੜੀਆਂ ਮੰਗਾਂ ਨੇ ਉਹਨਾਂ ਦੇ ਵੀ ਧਿਆਨ ਕੇਂਦਰਿਤ ਨਹੀਂ ਕਰਦੇ। ਇਹ ਬੜੀ ਸ਼ਰਮ ਵਾਲੀ ਗੱਲ ਹੈ।
ਪਰ ਇਹ ਇਹੋ ਜਿਹੇ ਹਾਲਾਤ ਜਿਹੜੇ ਹੈ ਕਿਤੇ ਨਾ ਕਿਤੇ ਹਰ ਸਿੱਖ ਦੇ ਅੰਦਰ ਜਿਹੜਾ ਉਹ ਖੂਨ ਉਬਾਲਾ ਖਾਂਦਾ। ਇਹੋ ਜਿਹੇ ਹਾਲਾਤਾਂ 'ਚ ਵੀ ਸਰਕਾਰ ਬਿਲਕੁਲ ਨਜ਼ਰਅੰਦਾਜ਼ ਕਰ ਰਹੀ ਹੈ ਸਿੱਖਾਂ ਦੀਆਂ ਭਾਵਨਾਵਾਂ ਨੂੰ, ਚਾਹੇ ਉਹ ਬੰਦੀ ਸਿੰਘਾਂ ਦੀ ਰਿਹਾਈ ਲਈ ਤੀਹ ਤੀਹ ਸਾਲ ਜਿਹੜੇ ਬੈਠੇ ਜੇਲ੍ਹਾਂ 'ਚ, ਉਹਨਾਂ ਦੀ ਰਿਹਾਈ ਲਈ ਵੀ ਸੰਘਰਸ਼ ਹਾਲੇ ਤੱਕ ਜਾਰੀ ਹੈ, ਤੇ ਹੁਣ Amritpal singh ਅਤੇ ਉਹ ਬਾਕੀ ਸਾਥੀਆਂ ਨੂੰ ਐਨ ਐਸ ਏ ਲਾ ਕੇ ਬਾਹਰ ਭੇਜਿਆ ਗਿਆ।
ਬਿਲਕੁਲ, ਅਜੇ ਤਾਂ ਸਾਡੇ ਜਿਹੜੇ ਪਹਿਲੇ ਨੌਜਵਾਨ ਜਿਹੜੇ ਤੀਹ ਤੀਹ ਸਾਲ ਤੋਂ, ਪੈਂਤੀ ਪੈਂਤੀ ਸਾਲ ਤੋਂ ਜੇਲ੍ਹਾਂ ਦੇ ਵਿੱਚ ਬੈਠੇ ਨੇ, ਭਾਈ ਰਾਜੋਆਣਾ ਹੈ, ਭਾਈ ਹਵਾਰਾ ਹੈ, ਹੋਰ ਬਹੁਤ ਸਾਰੇ ਨੇ, ਅਤੇ ਉਹਨਾਂ ਨੂੰ ਵੀ ਜਿਹੜਾ ਰਿਹਾ ਕਰਨ ਦੀ ਸਰਕਾਰ ਨੇ ਕੋਈ ਗੱਲਬਾਤ ਜਿਹੜੀ ਹੈ ਸਿੱਖ ਜਥੇਬੰਦੀਆਂ ਦੇ ਨੁਮਾਇੰਦਿਆਂ ਨਾਲ ਸ਼ੁਰੂ ਹੀ ਨਹੀਂ ਕੀਤੀ ਹੈ।
ਮਨੁੱਖੀ ਅਧਿਕਾਰ ਵੀ ਜਿਹੜੇ ਨੇ ਇਹ ਮੰਗ ਕਰਦੇ ਨੇ ਕਿ ਉਹਨਾਂ ਨੂੰ ਰਿਹਾ ਕੀਤਾ ਜਾਵੇ। ਤੇ ਮੈਂ ਸਮਝਦਾ ਕਿ ਜਿਹੜੇ ਨੌਜਵਾਨ ਬੈਠੇ ਨੇ, ਇਹਨਾਂ ਦੇ ਮਨੁੱਖੀ ਅਧਿਕਾਰਾਂ ਦੀ ਵੀ ਜਿਹੜੀ ਹੈ ਬਹੁਤ ਵੱਡੀ ਉਲੰਘਣਾ ਹੋ ਰਹੀ ਹੈ। ਸਿੱਖਾਂ ਦੇ ਅੰਦਰ ਬਹੁਤ ਜ਼ਿਆਦਾ ਗੁੱਸਾ ਹੈ, ਲੇਕਿਨ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਸਰਕਾਰਾਂ ਸ਼ਾਇਦ ਜਿਹੜੀਆਂ ਨੇ ਉਹ ਇਹ ਸਮਝਦੀਆਂ ਨੇ ਵੀ ਸਿੱਖਾਂ ਨੂੰ ਅਸੀਂ ਜਿਹੜਾ ਦਬਾ ਕੇ ਅਸੀਂ ਗੈਰ ਸਿੱਖਾਂ ਦੀ ਵੋਟ ਪ੍ਰਾਪਤ ਕਰਕੇ ਆਪਣੀ ਕੁਰਸੀ ਜਿਹੜੀ ਆ ਉਹ ਬਚਾ ਲਾਂਗੇ ਤੇ ਕੁਰਸੀ ਜਿਹੜੀ ਆ ਸਾਨੂੰ ਮਿਲੇਗੀ। ਉਸੇ ਪੋਲਿਟਿਕਸ ਦੇ ਤਹਿਤ ਜਿਹੜਾ ਉਹ ਕੰਮ ਕੀਤਾ ਜਾ ਰਿਹਾ।
ਸਿੰਘ ਸਾਹਿਬ, ਦੁਨੀਆ ਸਭ ਤੋਂ ਵੱਡਾ ਲੋਕਤੰਤਰ ਮੰਨਿਆ ਜਾਂਦਾ ਸਾਡਾ ਦੇਸ਼। ਜੇ ਕਿਸਾਨ ਦਿੱਲੀ ਜਾ ਕੇ ਸ਼ਾਂਤਮਈ ਧਰਨਾ ਦੇਣਾ ਚਾਹੁੰਦੇ ਸੀ ਤਾਂ ਉਹਨਾਂ ਨੂੰ ਹਰਿਆਣੇ 'ਚ ਰੋਕਿਆ ਗਿਆ, ਜੋ ਵਰਤਾਰਾ ਕੀਤਾ ਗਿਆ ਉਹ ਸਾਡੇ ਸਾਹਮਣੇ ਹੈ। ਤੇ ਹੁਣ ਉਹੀ ਜਿਹੜਾ ਇੱਥੇ ਨਜ਼ਰ ਆ ਰਿਹਾ ਹੈ, Amritpal Singh ਤੇ ਸਾਥੀਆਂ ਨੂੰ ਪੰਜਾਬ ਤੋਂ ਤਬਦੀਲ ਕਰਨ ਤੋਂ ਰੋਕਣ ਦੇ ਲਈ ਜੇਲ੍ਹ ਦੇ ਵਿੱਚ ਕੈਮਰੇ ਲਗਾਏ ਗਏ, ਕਿਉਂਕਿ ਐਨ ਐਸ ਏ ਇੱਕ ਸਾਲ 'ਚ ਪੂਰਾ ਹੋਣ ਜਾ ਰਿਹਾ ਸੀ, ਉਹਨਾਂ ਨੇ ਪੰਜਾਬ ਆ ਜਾਣਾ ਸੀ, ਪਰ ਇਹੋ ਜਿਹੇ ਹਾਲਾਤ ਪੈਦਾ ਕੀਤਾ ਗਏ ਕਿ ਉਹ ਰੋਸ ਜਿਹੜਾ ਪ੍ਰਦਰਸ਼ਨ ਕਰਨ ਦੇ ਲਈ ਮਜਬੂਰ ਹੋਣ।
ਇੱਕ ਪਾਸੇ ਕਿਹਾ ਜਾ ਰਿਹਾ ਹੈ ਕਿ ਸਾਰਾ ਭਾਰਤ ਜਿਹੜਾ ਇੱਕ ਹੈ ਜੀ, ਭਾਰਤ ਦਾ ਬਾਸ਼ਿੰਦਾ ਕੋਈ ਵੀ ਕਿਤੇ ਜਾ ਸਕਦਾ ਹੈ, ਤੇ ਫਿਰ ਕਿਸਾਨਾਂ ਨੂੰ ਜਿਹੜਾ ਹੈ ਧਰਨਾ ਦੇਣ ਵਾਸਤੇ ਜਿਹੜੇ ਦਿੱਲੀ ਜਾ ਰਹੇ ਸੀ ਉਹਨਾਂ ਨੂੰ ਰਾਹ ਦੇ ਵਿੱਚ ਬੜਾ ਹੀ ਔਖੇ ਹਾਲਾਤ ਪੈਦਾ ਕਰਕੇ ਰੋਕਣਾ ਜਿਹੜਾ ਉਹ ਗੈਰ ਵਾਜਬ ਹੈ, ਵਾਜਬ ਨਹੀਂ ਹੈ। ਇਹ ਇੱਕ ਕਿਸਮ ਦੀ ਇਹ ਉਹਨਾਂ ਦੇ ਅਧਿਕਾਰਾਂ ਦੀ ਜਿਹੜੀ ਹੈ ਉਹ ਉਲੰਘਣਾ ਹੈ। ਹਰ ਮਨੁੱਖ ਦਾ ਅਧਿਕਾਰ ਹੈ ਕਿ ਜੇ ਉਹਨੂੰ ਕੋਈ ਤਕਲੀਫ ਹੈ ਤੇ ਉਹ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਦੇ ਲਈ ਉਹ ਰੋਸ ਪ੍ਰਦਰਸ਼ਨ ਸ਼ਾਂਤਮਈ ਤਰੀਕੇ ਦੇ ਨਾਲ ਜਾਂ ਰੋਸਮਈ ਮੁਜ਼ਾਹਰਾ ਜਾਂ ਰੋਸਮਈ ਮਾਰਚ ਜਿਹੜਾ ਉਹ ਕਰ ਸਕਦਾ। ਇਹ ਰਾਈਟ ਜਿਹੜਾ ਲੋਕਤੰਤਰ ਦੇ ਵਿੱਚ ਹੈ ਮਨੁੱਖ ਕੋਲ। ਤੇ ਸਰਕਾਰਾਂ ਦਾ ਫਰਜ਼ ਬਣਦਾ ਹੈ ਕਿ ਜਦੋਂ ਕੋਈ ਇਸ ਤਰ੍ਹਾਂ ਦਾ ਕੋਈ ਰੋਸ ਪ੍ਰਦਰਸ਼ਨ ਕਰਦਾ ਹੈ, ਜਿਵੇਂ ਭਾਈ Amritpal Singh ਜੀ ਤੇ ਹੋਰ ਜਿਹੜੇ ਮੁੰਡੇ ਨੌਜਵਾਨ ਸਾਡੇ ਬੰਦ ਹੈ ਡਿਬਰੂਗੜ੍ਹ ਦੇ ਵਿੱਚ ਦਸ ਦਿਨ ਤੋਂ ਬੈਠੇ ਆ, ਜਿਹੜਾ ਇੱਕ ਕਿਸਮ ਦਾ ਰੋਸ ਪ੍ਰਦਰਸ਼ਨ ਕਰ ਰਹੇ ਆ, ਤੇ ਇਹਨਾਂ ਨੂੰ ਜਾ ਕੇ ਪੁੱਛਣਾ ਤੇ ਪੁੱਛ ਕੇ ਇਹਨਾਂ ਨੂੰ ਜਿਹੜਾ ਕੋਈ ਵਾਜਬ ਜਿਹੜੀ ਇਹਨਾਂ ਦੀ ਮੰਗ ਹੈ ਉਹਦੇ ਤੇ ਧਿਆਨ ਕੇਂਦਰਿਤ ਕਰਨਾ ਤੇ ਇਹਨਾਂ ਨੂੰ ਭਰੋਸਾ ਦੇਣਾ, ਇਹ ਸਰਕਾਰ ਦਾ ਨੈਤਿਕ ਫਰਜ਼ ਵੀ ਬਣਦਾ, ਜਿਹੜਾ ਸਰਕਾਰ ਨੇ ਨਹੀਂ ਨਿਭਾਇਆ।
ਪਰ ਕੀ ਲੱਗਦਾ ਇਹ ਪੰਜਾਬ ਨੂੰ ਮੁੜ ਉਸੇ ਹਨੇਰੇ 'ਚ ਧੱਕਣ ਦੀ ਤਿਆਰੀ ਹੈ ਜੋ ਪਹਿਲਾਂ ਪੰਜਾਬ ਵੱਡਾ ਸੰਤਾਪ ਹੰਢਾ ਚੁੱਕਿਆ ਹੈ?
ਪੰਜਾਬ ਜਦੋਂ ਅਸੀਂ ਅਸੀਂ ਮੁਗਲ ਕਾਲ ਵੇਲੇ ਦਾ ਇਤਿਹਾਸ ਪੜ੍ਹ ਲਓ, ਪੰਜਾਬ ਨੂੰ ਹਮੇਸ਼ਾ ਜਿਹੜਾ ਉਹ ਦਬਾਇਆ ਗਿਆ ਕਿ ਪੰਜਾਬ ਦੀ ਜਿਹੜੀ ਜਿਵੇਂ ਜ਼ਮੀਨ ਜਿਹੜੀ ਹੈ ਉਹ ਉਪਜਾਊ ਹੈ, ਪੰਜਾਬ ਦਾ ਜਿਹੜਾ ਬਾਸ਼ਿੰਦਾ ਜਿਹੜਾ ਉਹਦਾ ਬ੍ਰੇਨ ਵੀ ਜਿਹੜਾ ਬੜਾ ਉਪਜਾਊ ਹੈ। ਹੱਕਾਂ ਪ੍ਰਤੀ ਚੇਤਨ ਜਿਹੜਾ ਹੈ ਪੰਜਾਬ ਦਾ ਜਿਹੜਾ ਵਰਗ ਹੈ ਨੌਜਵਾਨ ਖਾਸ ਤੌਰ ਦੇ ਉੱਤੇ ਉਹ ਜ਼ਿਆਦਾ ਜਾਗਰੂਕ ਹੁੰਦਾ ਬਾਕੀ ਭਾਰਤ ਦੇ ਨਾਲੋਂ। ਤਾਂ ਜਦੋਂ ਵੀ ਕਿਤੇ ਕੋਈ ਧੱਕਾ ਅਨਿਆਏ ਹੁੰਦਾ ਹੈ, ਦੇਖੋ ਕਿਸਾਨਾਂ ਵਾਲਾ ਮਸਲਾ ਲੈ ਲਈਏ ਕਿ ਭਾਰਤ ਭਰ ਦੇ ਕਿਸਾਨਾਂ ਦੇ ਮਸਲੇ ਜਿਹੜੇ ਹੈ ਉਹ ਲਟਕਦੇ ਪਏ ਨੇ, ਲੇਕਿਨ ਪੰਜਾਬ ਦਾ ਕਿਸਾਨ ਜਾਂ ਹਰਿਆਣਾ ਦਾ ਕਿਸਾਨ ਆਵਾਜ਼ ਉਠਾ ਰਿਹਾ। ਤਾਂ ਇਹ ਇੱਕ ਕਿਸਮ ਦਾ ਇੱਥੇ ਹੱਕਾਂ ਦੇ ਪ੍ਰਤੀ ਜਾਗਰੂਕ ਜਿਹੜੇ ਆ ਉਹ ਲੋਕ ਰਹਿੰਦੇ ਨੇ, ਹੁੰਦੇ ਨੇ, ਤੇ ਸਰਕਾਰਾਂ ਜਿਹੜੀਆਂ ਇਸੇ ਕਾਰਨ ਜਿਹੜੀਆਂ ਇਹਨਾਂ ਇਸ ਖਿੱਤੇ ਦੇ ਵਿੱਚ ਵਸਣ ਵਾਲੇ ਲੋਕਾਂ ਨੂੰ ਜ਼ਬਰੀ ਦਬਾਉਣ ਦਾ ਯਤਨ ਕਰਦੀਆਂ ਨੇ।
ਪਰ ਸਰਕਾਰਾਂ ਤੇ ਕਿਸ ਤਰ੍ਹਾਂ ਸਿੰਘ ਸਾਹਿਬ ਦਬਾਅ ਬਣਾਇਆ ਜਾਊ, ਕਿਉਂਕਿ ਇੱਕੋ ਇੱਕ ਹਥਿਆਰ ਸੀ ਭੁੱਖ ਹੜਤਾਲ ਜੋ ਪਰਿਵਾਰ ਇਸ ਵੇਲੇ ਕਰ ਰਿਹਾ, ਪਰ ਉਸ ਦਾ ਸਰਕਾਰ ਤੇ ਕੋਈ ਅਸਰ ਨਜ਼ਰ ਨਹੀਂ ਆ ਰਿਹਾ। ਤਾਂ ਹੁਣ ਅੱਗੇ ਇਹ ਮਸਲਾ ਕਿੰਜ ਹੱਲ ਹੋਊ? ਜਿਹੜੀ ਮੰਗ ਹੈ Amritpal Singh ਤੇ ਸਾਥੀਆਂ ਦੀ ਕਿੰਜ ਪੂਰੀ ਹੋਊ?
ਇਹਦੇ ਲਈ ਸਾਨੂੰ ਸਾਰਿਆਂ ਨੂੰ ਇਕਜੁੱਟ ਹੋਣ ਦੀ ਬਹੁਤ ਵੱਡੀ ਜ਼ਰੂਰਤ ਹੈ। ਸਾਡੀ ਜਿਹੜੀ ਸ਼ਕਤੀ ਹੈ ਬਹੁਤ ਜ਼ਿਆਦਾ ਵੱਡੀ ਹੈ।
ਪਰ ਸਮੱਸਿਆ ਹੈ ਕਿ ਸਾਡੀ ਸ਼ਕਤੀ ਜਿਹੜੀ ਬਹੁਤ ਤਾਕਤਵਰ ਹੈ, ਬਹੁਤ ਵੱਡੀ ਹੈ, ਇਹ ਬਿਖਰੀ ਹੋਈ ਹੈ, ਧੜਿਆਂ ਦੇ ਵਿੱਚ ਬਿਖਰੀ ਹੋਈ ਹੈ, ਜਥੇਬੰਦੀਆਂ ਦੇ ਵਿੱਚ ਬਿਖਰੀ ਹੋਈ ਹੈ, ਛੋਟੇ ਛੋਟੇ ਸਾਡੇ ਅੰਦਰ ਮਤਭੇਦ ਹੈ। ਜਿੰਨਾ ਚਿਰ ਅਸੀਂ ਆਪਣੀ ਸ਼ਕਤੀ ਨੂੰ ਇਕੱਠਿਆ ਨਹੀਂ ਕਰਦੇ, ਫੋਰਸ ਜਿਹੜੀ ਹੈ ਇਕੱਠੀ ਕਰਕੇ ਅਸੀਂ ਨਹੀਂ ਇਸਤੇਮਾਲ ਕਰਦੇ, ਓਨਾ ਚਿਰ ਸਾਡੇ ਜਿਹੜੇ ਹੱਕ ਹੈ ਉਹ ਸਾਨੂੰ ਨਹੀਂ ਮਿਲਦੇ।
ਪਰ ਜਿਸ ਤਰ੍ਹਾਂ ਪਰਿਵਾਰ ਦੱਸ ਰਹੇ ਕਿ ਪਿੰਡਾਂ 'ਚ ਗ੍ਰੰਥੀ ਸਿੰਘਾਂ ਨੂੰ ਵੀ ਅਨਾਉਂਸਮੈਂਟ ਕਰਨ ਤੋਂ ਰੋਕਿਆ ਜਾ ਰਿਹਾ ਹੈ, ਸੰਗਤ ਨੂੰ ਇੱਥੇ ਧਰਨੇ 'ਚ ਪਹੁੰਚਣ ਤੋਂ ਰੋਕਿਆ ਜਾ ਰਿਹਾ, ਦਬਾਅ ਬਣਾਇਆ ਜਾ ਰਿਹਾ ਹੈ, ਤੇ ਕਿੰਜ ਫਿਰ ਇਹ ਸੰਘਰਸ਼ ਜਿੱਤ ਕਿਸ ਤਰ੍ਹਾਂ ਹਾਸਲ, ਫਤਿਹ ਕਿਸ ਹਾਸਲ?
ਇਹ ਤਾਂ ਸਰਕਾਰਾਂ ਦੀ ਹਮੇਸ਼ਾ ਹੀ ਪਾਲਿਸੀ ਰਹੀ ਹੈ ਕਿ ਜਿਹੜਾ ਵੀ ਇਹਨਾਂ ਦੇ ਖਿਲਾਫ ਆਪਣੀ ਜਾਇਜ਼ ਮੰਗ ਲਈ ਆਵਾਜ਼ ਉਠਾਉਂਦਾ ਉਹਨੂੰ ਦਬਾਉਣ ਦਾ ਹਮੇਸ਼ਾ ਯਤਨ ਕੀਤਾ ਜਾਂਦਾ। ਅਤੇ ਇਸ ਆਵਾਜ਼ ਨੂੰ ਵੀ ਜਿਹੜੀ ਪਰਿਵਾਰ ਜਿਹੜਾ ਬੰਦੀ ਸਿੰਘਾਂ ਦਾ ਜਿਹੜੇ ਡਿਬਰੂਗੜ੍ਹ ਦੇ ਵਿੱਚ ਬੈਠੇ ਨੇ, ਉਹਨਾਂ ਦਾ ਪਰਿਵਾਰ ਆਵਾਜ਼ ਬੁਲੰਦ ਕਰ ਰਿਹਾ ਤੇ ਉਹਨੂੰ ਦਬਾਉਣ ਦਾ ਯਤਨ ਕਰ ਰਹੀ ਹੈ। ਸਰਕਾਰ ਦੇ ਕੁਝ ਹੱਥਕੰਡੇ ਹੁੰਦੇ ਨੇ ਜਿਹੜੀਆਂ ਸਰਕਾਰਾਂ ਅਪਣਾਉਂਦੀਆਂ।
ਕੀ ਲੱਗਦਾ ਸਿੰਘ ਸਾਹਿਬ, ਫਿਰ ਅੱਗੇ ਸੰਘਰਸ਼ ਦੀ ਦਿਸ਼ਾ ਕੀ ਹੋ ਸਕਦੀ ਤਾਂ ਜੋ ਫਤਿਹ ਹਾਸਲ ਹੋਵੇ?
ਮੈਂ ਫਿਰ ਇਹੋ ਕਹੂੰਗਾ ਕਿ ਸਿੱਖ ਸ਼ਕਤੀ ਜਿਹੜੀ ਹੈ, ਸਿੱਖ ਤਾਕਤ ਜਿਹੜੀ ਹੈ ਗੁਰਬਾਣੀ ਚੋਂ ਨਿਕਲਦੀ ਹੈ, ਬਹੁਤ ਪਾਵਰਫੁੱਲ ਹੈ, ਬਹੁਤ ਸਟਰੋਂਗ ਹੈ। ਪਰ ਬਦਕਿਸਮਤੀ ਹੈ ਕਿ ਸਾਡੀ ਉਹ ਸ਼ਕਤੀ ਜਿਹੜੀ ਹੈ ਉਹ ਵੰਡੀ ਗਈ ਹੈ ਜਾਂ ਵੰਡ ਦਿੱਤੀ ਗਈ ਹੈ। ਸਰਕਾਰਾਂ ਦਾ ਹਮੇਸ਼ਾ ਇਹ ਯਤਨ ਰਹਿੰਦਾ ਕਿ ਸਿੱਖ ਸ਼ਕਤੀ ਜਿਹੜੀ ਹੈ ਇਹ ਇਕੱਠੀ ਨਾ ਹੋ ਸਕੇ। ਜੇ ਸਿੱਖ ਸ਼ਕਤੀ ਇਕੱਠੀ ਹੋ ਗਈ ਤੇ ਇਹ ਅਰਸ਼ੋਂ ਫਰਸ਼ ਕਰ ਸਕਦੀ ਹੈ ਤੇ ਫਰਸ਼ੋਂ ਅਰਸ਼ ਕਰ ਸਕਦੀ ਹੈ। ਤੇ ਸਾਨੂੰ ਹੁਣ ਘੱਟੋ ਘੱਟ ਘੱਟੋ ਘੱਟ ਬਾਣੀ ਦੀ ਰੌਸ਼ਨੀ ਦੇ ਵਿੱਚ ਇਕੱਠਿਆਂ ਹੋਣ ਦੀ ਬਹੁਤ ਵੱਡੀ ਜ਼ਰੂਰਤ ਹੈ। ਜੇ ਅਸੀਂ ਚਾਹੁੰਦੇ ਹਾਂ ਕਿ ਸਾਡੀਆਂ ਵਾਜਬ ਮੰਗਾਂ ਮੰਨੀਆਂ ਜਾਣ ਤੇ ਸਾਨੂੰ ਧੜੇਬੰਦੀਆਂ ਤੋਂ ਉੱਪਰ ਉੱਠ ਕੇ, ਜਥੇਬੰਦੀਆਂ ਤੋਂ ਉੱਪਰ ਉੱਠ ਕੇ, ਜਥੇਬੰਦੀਆਂ ਦੇ ਮਤਭੇਦਾਂ ਤੋਂ ਉੱਪਰ ਉੱਠ ਕੇ, ਸੰਪਰਦਾਵਾਂ ਦੇ ਮਤਭੇਦਾਂ ਤੋਂ ਉੱਠ ਉੱਠ ਕੇ, ਮਤਭੇਦ ਛੋਟੇ ਛੋਟੇ ਹੁੰਦੇ ਹੀ ਆ, ਪਰਿਵਾਰਾਂ 'ਚ ਵੀ ਹੁੰਦੇ ਆ, ਕੋਈ ਵੱਡੀ ਗੱਲ ਨਹੀਂ ਹੁੰਦੀ ਹੈ, ਪਰ ਇਹਨਾਂ ਤੋਂ ਉੱਪਰ ਉੱਠ ਕੇ ਸਾਨੂੰ ਇਕੱਠਿਆਂ ਹੋਣ ਦੀ ਸਭ ਤੋਂ ਵੱਡੀ ਜ਼ਰੂਰਤ ਹੈ। ਜਿੰਨਾ ਚਿਰ ਸਿੱਖ ਸ਼ਕਤੀ ਇਕੱਠੀ ਨਹੀਂ ਹੁੰਦੀ, ਸਿੱਖ ਇੱਕ ਜਥੇਬੰਦਕ ਮਜ਼ਬੂਤ ਜਿਹੜਾ ਧਿਰ ਵਜੋਂ ਉੱਭਰ ਕੇ ਸਾਹਮਣੇ ਨਹੀਂ ਆਉਂਦੇ ਇੱਕ ਪਲੇਟਫਾਰਮ 'ਤੇ, ਤੇ ਪਲੇਟਫਾਰਮ ਸਾਨੂੰ ਅਕਾਲ ਤਖਤ ਸਾਹਿਬ ਦਿੱਤਾ ਪਾਤਸ਼ਾਹ ਨੇ, ਓਨਾ ਚਿਰ ਮੈਨੂੰ ਨਹੀਂ ਲੱਗਦਾ ਕਿ ਸਾਡੇ ਮਸਲੇ ਹੱਲ ਹੋਣ।
ਪੰਥਕ ਧਿਰਾਂ ਨੂੰ ਤੁਸੀਂ ਏਕਤਾ ਦਾ ਹੋਕਾ ਦਿੱਤਾ, ਪਰ ਸਿਆਸੀ ਪਾਰਟੀਆਂ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦੇ ਮਾਮਲੇ ਤੇ ਪੂਰੀ ਤਰ੍ਹਾਂ ਸ਼ਾਂਤ ਨਜ਼ਰ ਆ ਰਹੀਆਂ, ਚੁੱਪ ਨਜ਼ਰ ਆ ਰਹੀ ਹੈ, ਮੂਕ ਦਰਸ਼ਕ ਬਣੀ ਹੋਈਆਂ ਨਜ਼ਰ ਆ ਰਹੀਆਂ।
ਦੇਖੋ, ਸਿਆਸੀ ਪਾਰਟੀਆਂ ਜਿਹੜੀਆਂ ਨੇ, ਮੈਂ ਪਹਿਲਾਂ ਹੀ ਕਿਹਾ ਕਿ ਵੋਟ ਪੋਲਰਾਈਜੇਸ਼ਨ ਦੀ ਪੋਲਿਟਿਕਸ ਜਿਹੜੀ ਹੈ ਇਸ ਦੇਸ਼ ਦੇ ਵਿੱਚ ਚੱਲ ਰਹੀ ਹੈ, ਤੇ ਇਸ ਲਈ ਸਿੱਖਾਂ ਨੂੰ ਉਹ ਕੁੱਟ ਕੇ, ਸਿੱਖਾਂ ਨੂੰ ਮਾਰ ਕੇ, ਸਿੱਖਾਂ ਨੂੰ ਜਿਹੜਾ ਉਹ ਧੱਕਾ ਕਰਕੇ ਸਿੱਖਾਂ ਨਾਲ ਤੇ ਗੈਰ ਸਿੱਖਾਂ ਦੀਆਂ ਵੋਟਾਂ ਨੂੰ ਇਕੱਠੀਆਂ ਕਰਦੇ।
ਤੋ ਗੱਲਬਾਤ ਕਰਾਂਗੇ ਭਾਈ Amritpal singh ਦੇ ਪਿਤਾ ਤਰਸੇਮ ਸਿੰਘ ਹਰਾਂ ਦੇ ਨਾਲ, ਜਿਨ੍ਹਾਂ ਵੱਲੋਂ ਅੱਜ ਮੁਲਾਕਾਤ ਕੀਤੀ ਗਈ ਹੈ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹਰਾਂ ਦੇ ਨਾਲ। ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਹੁਣ ਤੱਕ ਦੇ ਵਰਤਾਰੇ ਨੂੰ? ਪੰਦਰਾਂ ਦਿਨ ਹੋ ਚੁੱਕੇ ਜੇਲ੍ਹ 'ਚ ਹੜਤਾਲ ਜਾਰੀ ਹੈ, ਪਰ ਤੁਸੀਂ ਵੀ ਸਾਰੇ ਪਰਿਵਾਰ ਇੱਥੇ ਧਰਨੇ ਤੇ ਬੈਠੇ ਹੋ।
ਸਾਨੂੰ ਤੇ ਅਸੀਂ ਪਤਾ ਨਹੀਂ ਵੀ ਕਿਹੜੇ ਜੰਗਲ ਰਾਜ 'ਚ ਰਹਿ ਰਹੇ ਹਾਂ। ਇੱਥੇ ਸਰਕਾਰ ਨਾਂ ਦੀ ਤਾਂ ਕੋਈ ਚੀਜ਼ ਨਹੀਂ, ਪੁਲਿਸ ਰਾਜ ਲੱਗਦਾ ਸਾਨੂੰ। ਇਸ ਕਰਕੇ ਬਹੁਤ ਅਫਸੋਸ ਹੋ ਰਿਹਾ ਕਿ ਇੱਕ ਏਡੀ ਵੱਡੀ ਮਹਾਨ ਸ਼ਹਿਰ ਜਿੱਥੇ ਸਾਰੇ ਲੋਕਾਂ ਦੀ ਆਵਾਜਾਈ ਆ, ਬੜੇ ਬੜੇ ਲੀਡਰ ਵੀ ਆਉਂਦੇ ਆ, ਸਾਰਾ ਕੁਛ ਹੁੰਦਾ, ਪਰ ਇੱਥੇ ਵੀ ਕੋਈ ਕੋਈ ਮਨ ਬੜਾ ਪਰੇਸ਼ਾਨ ਜਿਹਾ ਵੀ ਅਸੀਂ ਸਾਡੇ ਲੀਡਰ ਕਰ ਕੀ ਰਹੇ।
ਸਰਕਾਰ ਨੇ ਕੋਈ ਪਹਿਲ ਕਦਮੀ ਕੀਤੀ ਹੈ? ਕੋਈ ਸਰਕਾਰ ਦਾ ਨੁਮਾਇੰਦਾ ਤੁਹਾਡੇ ਤੱਕ ਪਹੁੰਚੇ ਪਿਛਲੇ ਦਸ ਦਿਨਾਂ 'ਚ?
ਨਹੀਂ, ਉਹ ਜਿੱਦਾਂ ਬਾਈ ਤਰੀਕ ਨੂੰ ਅਸੀਂ ਇੱਥੇ ਆਏ ਹਾਂ, ਉੱਧਰ ਸਾਨੂੰ ਮਿਲੇ ਡੀ ਸੀ ਸਾਹਿਬ, ਸੀ ਪੀ ਸਾਹਿਬ, ਅਤੇ ਜਾਂ ਪੱਚੀ ਤਰੀਕ ਨੂੰ ਸਾਡੀ ਮੀਟਿੰਗ ਉੱਥੇ ਫਿਕਸ ਸੀ, ਉਹ ਹੋਈ। ਉਦੋਂ ਬਾਅਦ 'ਚ ਉਦੋਂ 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 ਬਾਅਦ 'ਚ ਕੋਈ
ਉਸ ਤੋਂ ਬਾਅਦ ਕੋਈ ਰਿਸਪੌਂਸ ਨਹੀਂ? ਕੋਈ ਆਸ ਦੀ ਕਿਰਨ ਹੈ ਹੁਣ ਕਿ ਸਰਕਾਰ ਮਸਲਾ ਹੱਲ ਕਰੂਗੀ, ਮੰਗ ਮੰਨੂਗੀ?
ਸਰਕਾਰ 'ਚ ਤਾਂ ਪਤਾ ਨਹੀਂ ਲੱਗਦਾ ਵੀ ਸਰਕਾਰ ਹੈਗੀ ਵੀ ਇੱਥੇ ਕਿ ਨਹੀਂ ਹੈਗੀ, ਵੀ ਕਿਤੇ ਕਿ ਹੋਰ ਮੁਲਕ ਤੋਂ ਚੱਲ ਰਹੀ ਹੈ ਸਰਕਾਰ। ਇੱਥੇ ਤੇ ਕੋਈ ਨਾ ਦੇ ਜਿਹੜੇ ਬਾਨਵੇਂ ਐਮ ਐਲ ਏ ਜਿੱਤ ਕੇ ਗਏ, ਇਹਨਾਂ ਦੀ ਕੋਈ ਕੋਈ ਜ਼ਿੰਮੇਵਾਰੀ ਇਹਨਾਂ ਦੀ ਸ਼ਾਇਦ ਪੰਜਾਬ ਪ੍ਰਤੀ ਇਹਨਾਂ ਦੀ ਕੋਈ ਹੋਣੀ ਚਾਹੀਦੀ ਸੀ, ਉਹ ਹੈ ਨਹੀਂ ਹੈਂ। ਅਤੇ ਇਹ
ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦੀ ਗੱਲ ਹੈ, ਤੁਸੀਂ ਲਗਾਤਾਰ ਭੁੱਖ ਹੜਤਾਲ ਤੇ ਬੈਠੇ ਹੋ, ਪਰ ਹਾਲੇ ਤੱਕ ਤੁਹਾਨੂੰ ਕੋਈ ਮਨਾਉਣ ਦੇ ਲਈ, ਤੁਹਾਡੀ ਮੰਗ ਮੰਨਣ ਦਾ ਭਰੋਸਾ ਦੇਣ ਲਈ ਨਹੀਂ ਪਹੁੰਚਿਆ।
ਮਨੁੱਖੀ ਅਧਿਕਾਰਾਂ ਦਾ ਤਾਂ ਹਿੰਦੁਸਤਾਨ 'ਚ ਜਦੋਂ ਤੋਂ ਦੇਖੋ ਕਿ ਆਜ਼ਾਦ ਹੋਇਆ ਕਿੰਨੀ ਕੁ ਕਦਰ ਹੈ ਇੱਥੇ ਹੈਂ। ਉਹ ਤਾਂ ਪਹਿਲਾਂ ਤੋਂ ਹੀ ਪਤਾ ਵੀ ਚੁਰਾਸੀ ਨਾਲ ਵਾਪਰਿਆ, ਕਿੱਦਾਂ ਕਿੱਦਾਂ ਕੋਹ ਕੋਹ ਕੇ ਬੱਚਿਆਂ ਨੂੰ ਮਾਰਿਆ ਗਿਆ, ਜਥੇਦਾਰ ਕੌਂਕੇ ਦਾ ਮਾਮਲਾ ਵਾ। ਮਨੁੱਖੀ ਅਧਿਕਾਰ ਕਿੱਥੇ ਇੱਥੇ? ਇੱਥੇ ਮਨੁੱਖੀ ਅਧਿਕਾਰ ਹੋਣ ਤੇ ਫਿਰ ਲੋਕਾਂ ਨੂੰ ਇਹ ਰੋਡਾਂ 'ਤੇ ਰੋਣ ਦੀ ਜਾਂ ਇਹੋ ਜਿਹੀ ਐਜੀਟੇਸ਼ਨ ਆ ਜਾਂ ਜਾਂ ਇਹੋ ਜਿਹੇ ਸਮੱਸਿਆ ਖੜ੍ਹੀਆਂ ਹੋਣ ਹੀ ਨਾ।
ਜੇਲ੍ਹ 'ਚ ਗੱਲਬਾਤ ਹੋ ਰਹੀ, ਕੀ ਹਾਲਾਤ ਹੈ ਹੁਣ ਉੱਥੇ ਭੁੱਖ ਹੜਤਾਲ ਜਾਰੀ?
ਜੀ ਜੇਲ੍ਹ 'ਚ ਉਹਨਾਂ ਦੇ ਤਿੰਨ ਚਾਰ ਬੰਦਿਆਂ ਦੇ ਹਾਲਾਤ ਥੋੜ੍ਹੀ ਜਿਹੀ ਕਾਫੀ ਗੰਭੀਰ ਆ ਅਤੇ ਚਿੰਤਾਜਨਕ ਆ, ਅਤੇ ਇਸ ਕਰਕੇ ਬਾਕੀ
ਮਸਲਾ ਭਾਈ ਸਾਹਿਬ ਕਿੱਦਾਂ ਹੱਲ ਹੋਊਗਾ?
ਮਸਲਾ ਇਹ ਹੁਣ ਗੁਰੂ ਮਹਾਰਾਜ ਦੇ ਅਸੀਂ ਤੇ ਸਾਡੇ ਦਿਲੋਂ ਤੇ ਗੁਰੂ ਦੇ ਹਜ਼ੂਰੀ 'ਚ ਹੀ ਆ ਮਸਲਾ ਜੀ, ਬਾਕੀ ਸਾਨੂੰ ਹੋਰ ਕਿਤੇ ਉਮੀਦ ਨਹੀਂ ਹੈਗੀ।
ਲੱਗਦਾ ਕਿ ਹੁਣ ਕੋਈ ਸਰਕਾਰਾਂ ਤੇ ਦਬਾਅ ਬਣਾਉਣ ਲਈ ਕੋਈ ਸੰਘਰਸ਼ ਤਿੱਖਾ ਕਰਨਾ ਪਊ, ਰਣਨੀਤੀ ਉਲੀਕਣੀ ਪਊ, ਸੰਗਤ ਫੈਸਲਾ ਕਰੇ?
ਨਹੀਂ, ਇਹ ਤਾਂ ਸਾਡੇ ਆਗੂਆਂ ਨੂੰ ਸੋਚ ਸਾਡੇ ਆਗੂਆਂ ਨੂੰ ਸੋਚਣਾ ਚਾਹੀਦਾ, ਉਹ ਕਰਨੀ ਨਹੀਂ ਕਰਨੀ। ਅਸੀਂ ਜਿੰਨੇ ਜੋਗੇ ਹੈਗੇ ਅਸੀਂ ਆਪਣਾ ਜ਼ੋਰ ਲਾ ਰਹੇ ਹਾਂ, ਅਸੀਂ ਆਪਣੀ ਜੋ ਵੀ ਜੋ ਸਾਨੂੰ ਕੁਰਬਾਨੀ ਦੇਣੀ ਪਊਗੀ ਅਸੀਂ ਦੇਵਾਂਗੇ।
ਖਬਰਾਂ ਆ ਰਹੀਆਂ ਕਿ ਸੰਗਤ ਨੂੰ ਪਹੁੰਚਣ ਤੋਂ ਰੋਕਿਆ ਨੇ, ਤੁਹਾਡੇ ਤੱਕ ਕੋਈ ਇਸ ਤਰ੍ਹਾਂ ਦਾ ਜ਼ਿਕਰ ਹੋਇਆ ਕਿ ਦੱਸਿਆ ਕਿਸੇ ਤੋਂ?
ਹਾਂ ਹਾਂਜੀ ਹਾਂਜੀ ਸਾਨੂੰ ਬਹੁਤ ਹੋ ਰਿਹਾ ਜੀ। ਇਹ ਚੀਜ਼ ਹੈ ਕਿ ਖਾਸ ਕਰਕੇ ਇੱਥੇ ਅੰਮ੍ਰਿਤਸਰ ਏਰੀਏ ਦੇ ਵਿੱਚ ਵੀ ਬਹੁਤ ਪ੍ਰੈਸ਼ਰ ਹੈ ਲੋਕਾਂ 'ਤੇ, ਅਤੇ ਇਹ ਚੀਜ਼ਾਂ ਕਿ ਸਾਨੂੰ ਤਾਂ ਨਹੀਂ ਲੱਗ ਰਿਹਾ ਵੀ ਇਹ ਕੋਈ ਚੰਗੇ ਪਾਸੇ ਨੂੰ ਇਹ ਜੋ ਸਰਕਾਰ ਕਰ ਰਹੀ ਉਹ ਕੋਈ ਵਧੀਆ ਗੱਲ ਆ। ਅਤੇ ਬਹੁ ਅਸੀਂ ਤਾਂ ਕਹਿੰਦੇ ਉਹਨਾਂ ਨੂੰ ਵੀ ਕਹਿੰਦੇ ਕਿ ਤੁਸੀਂ ਥੋੜ੍ਹਾ ਸੋਚੋ, ਉੱਠੋ ਜਾਗ 'ਚੋਂ, ਫਿਰ ਵੀ ਤੁਸੀਂ ਦੋ ਸਾਲ ਤਾਂ ਲੰਘ ਗਏ, ਤਿੰਨਾਂ ਸਾਲਾਂ ਨੂੰ ਫਿਰ ਲੋਕਾਂ 'ਚ ਫਿਰ ਫਿਰ ਵੀ ਆਓਗੇ ਹੀ, ਫਿਰ ਫਿਰ ਤੁਹਾਨੂੰ ਕੀ ਵਿਖਾਓਗੇ ਵੀ ਅਸੀਂ ਪੰਜਾਬ ਲਈ ਕੀ ਕਰ ਰਹੇ ਹਾਂ। ਇੱਕ ਰੰਗਲਾ ਪੰਜਾਬ ਕੀ ਮੈਂ ਕੰਗਲਾ ਪੰਜਾਬ, ਗੰਧਲਾ ਪੰਜਾਬ ਬਣਾ ਰਹੇ, ਜਿੱਥੇ ਕੋਈ ਕੋਈ ਕਿਸੇ ਦੀ ਸੁਣਵਾਈ ਨਹੀਂ ਹੈਗੀ,
ਜੰਗਲ ਰਾਜ।
ਜੰਗਲ ਰਾਜ ਹੈ ਜੀ। ਇਹਨੂੰ ਤਾਂ ਮੈਂ ਨਾ ਹਜ਼ਾਰਾਂ ਗੁਣੇ ਜੰਗਲ ਰਾਜ ਵੀ ਚੰਗਾ ਸੀ ਕਿ ਫੈਸਲਾ ਦੇ ਇੱਕ ਪਾਸੇ ਜੇ ਕਿਸੇ ਨੂੰ ਮਾਰਨਾ ਤੇ ਕਿਸੇ ਮਾਰ ਕੇ ਪਰੇ ਕਰਦੇ ਸੀ, ਇਹ ਤਾਂ ਨਹੀਂ ਕਿ ਤਿਲ ਤਿਲ ਕਰਕੇ ਮਰਨ ਵਾਸਤੇ ਮਜਬੂਰ ਕਰਦੇ ਸੀ ਕਿਸੇ ਨੂੰ। ਹੁਣ ਜਿਹੜੇ ਤੀਹ ਤੀਹ ਬੱਤੀ ਬੱਤੀ ਸਾਲਾਂ ਤੋਂ ਬੈਠੇ ਆ, ਇਹ ਨਾ ਸਾਡੀ ਕੌਮ ਹੀ ਇੰਨੇ ਜੋਗੀ ਹੈਗੀ ਵੀ ਅਸੀਂ ਉਹਨਾਂ ਵਾਸਤੇ ਕੋਈ ਫੈਸਲਾ ਕਰਾ ਲਈਏ, ਨਹੀਂ ਤੇ ਕੌਮ ਦੇ ਆਗੂਆਂ ਨੂੰ ਵੀ ਅਸੀਂ ਤਾਂ ਕਹਿੰਦੇ ਵੀ ਜੇ ਨਹੀਂ ਤੁਸੀਂ ਕਰ ਸਕਦੇ ਤਾਂ ਉਹ ਤੋਂ ਪਿੱਛੇ ਹਟੋ, ਕੋਈ ਹੋਰ ਬੰਦੇ ਨੂੰ ਮੌਕਾ ਦਿਓ।
ਸੰਗਤ ਦੀਆਂ ਭਾਵਨਾਵਾਂ ਜੁੜੀਆਂ, ਸੰਗਤ ਨੂੰ ਕਿਸ ਨੇ ਹੈ?
ਤੇ ਸੰਗਤ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਸੰਗਤ ਦੀਆਂ ਭਾਵਨਾ ਜੁੜੀਆਂ। ਅਸੀਂ ਤਾਂ ਸਰਕਾਰ ਨੂੰ ਵੀ ਕਹਿੰਦੇ ਵੀ ਇਹ ਮਾਮਲੇ ਨੂੰ ਕੋਈ ਗਲਤ ਪਾਸੇ ਨਾ ਗਾਂਹ ਮੁੜ ਕੇ ਅੱਗੇ ਚਲਾ ਜਾਵੇ, ਇਸ ਕਰਕੇ ਇਹਨੂੰ ਕਿਸੇ ਵੀ ਤਰੀਕੇ ਨਾਲ ਕਲੋਜ਼ ਕੀਤਾ ਜਾਣਾ ਚਾਹੀਦਾ।
ਪਰ ਸਰਕਾਰ ਦੀ ਨੀਤੀ ਤੇ ਨੀਅਤ ਦੋਵੇਂ ਸ਼ੱਕ ਦੇ ਘੇਰੇ।
ਸ਼ੱਕ ਸੌ ਪਰਸੈਂਟ ਸ਼ੱਕ ਦੇ ਘੇਰੇ 'ਚ ਹੈ ਜੀ।
ਨਹੀਂ ਤੇ।
ਬਿਲਕੁਲ, ਭਾਈ Amritpal singh ਦੇ ਪਿਤਾ ਤਰਸੇਮ ਸਿੰਘ, ਜਿਨ੍ਹਾਂ ਵੱਲੋਂ Jathedar Giani Harpreet Singh ਹਰਾ ਦੇ ਨਾਲ ਮੁਲਾਕਾਤ ਕੀਤੀ ਗਈ, ਮੌਜੂਦਾ ਹਾਲਾਤਾਂ ਸੰਬੰਧੀ ਵਿਚਾਰਾਂ ਕੀਤੀਆਂ ਗਈਆਂ ਔਰ ਸਰਕਾਰਾਂ ਦੀ ਮਨਸ਼ਾ ਤੇ ਜਿਹੜਾ ਉਹ ਸ਼ੱਕ ਜਤਾਇਆ ਗਿਆ। ਕਿਤੇ ਨਾ ਕਿਤੇ ਸਰਕਾਰਾਂ ਦੀ ਨੀਤੀ ਤੇ ਨੀਅਤ ਜਿਹੜੀ ਹੈ ਸ਼ੱਕ ਦੇ ਘੇਰੇ 'ਚ ਨਜ਼ਰ ਆ ਰਹੀਆਂ ਨੇ ਔਰ ਇਸ ਗੱਲ ਨੂੰ ਲੈ ਕੇ ਪਰਿਵਾਰ ਖਾਸੇ ਦੁਖੀ ਨਜ਼ਰ ਆ ਰਹੇ ਨੇ ਕਿ ਇੰਨੇ ਲੰਬਾ ਸਮਾਂ ਬੀਤ ਜਾਣ ਦੇ ਬਾਵਜੂਦ ਸਰਕਾਰ ਵੱਲੋਂ ਭੁੱਖ ਹੜਤਾਲ ਖਤਮ ਕਰਨ ਦੇ ਲਈ, ਇਹਨਾਂ ਪਰਿਵਾਰਾਂ ਦੀ, ਬੰਦੀ ਸਿੰਘਾਂ ਦੀਆਂ ਮੰਗਾਂ ਮੰਨਣ ਦੇ ਲਈ ਕੋਈ ਸੰਜੀਦਗੀ ਜਿਹੜੀ ਹੈ ਉਹ ਨਹੀਂ ਦਿਖਾਈ ਜਾ ਰਹੀ। ਕੈਮਰਾ ਪਰਸਨ ਰਾਜ ਕੁਮਾਰ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਅੰਮ੍ਰਿਤਸਰ।